ਉਰਫੀ ਦੀ ਰਾਹ ਉੱਤੇ ਚਲੀ ਹੁਣ ਬਾਲੀਵੁੱਡ ਦੀ ਇਹ ਐਕਟਰੈਸ ਸੋਸ਼ਲ ਮੀਡੀਆ ਉੱਤੇ ਹੋਈ ਚੰਗੇ ਤਰੀਕੇ ਨਾਲ ਟ੍ਰੋਲ। ਖੋ ਗਏ ਹਮ ਕਹਾਂ ਸਟਾਰ Ananya Panday ਇਨੀ ਦਿਨੀ ਆਪਣੀ ਫਿਲਮ ਦੀ ਸਕਸੈਸ ਦਾ ਜਸ਼ਨ ਮਨਾ ਰਹੀ ਹੈ। ਇਸ ਫਿਲਮ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਤਾਂ ਦੱਸ ਦਈਏ ਕਿ ਹੁਣ Ananya Panday ਆਪਣੀ ਫਿਲਮਾਂ ਤੋਂ ਇਲਾਵਾ ਆਪਣੀ ਪਰਸਨਲ ਜ਼ਿੰਦਗੀ ਕਰਕੇ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਬਣੀ ਹੋਈ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ Ananya Panday ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਜੋ ਆ ਪੈਰਿਸ ਫੈਸ਼ਨ ਵੀਕ ਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ Ananya Panday ਕੈਟ ਵਾਕ ਕਰਦਿਆਂ ਹੋਇਆਂ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਸ਼ੋਅ ਦੇ ਦੌਰਾਨ ਅਨੰਨਿਆ ਨੇ ਇੱਕ ਅਲੱਗ ਹੀ ਢੰਗ ਦਾ ਕਾਲੇ ਰੰਗ ਦੀ ਨੈਟ ਦੀ ਡਰੈਸ ਪਾਈ ਹੋਈ ਸੀ, ਜਿਸ ਨੂੰ ਦੇਖ ਕੇ ਲੋਕ ਉਹਨਾਂ ਨੂੰ ਟਰੋਲ ਕਰ ਰਹੇ ਨੇ। ਇੱਕ ਯੂਜ਼ਰ ਨੇ ਇਸੇ ਡਰੈਸ ਦੇ ਉੱਤੇ ਕਮੈਂਟ ਕੀਤਾ ਕਿ ਉਰਫੀ ਪਾਰਟ ਟੂ। ਉੱਥੇ ਦੂਜੇ ਯੂਜ਼ਰ ਨੇ ਲਿਖਿਆ, ਇਹ ਕਿਸ ਤਰੀਕੇ ਦੀ ਡਰੈਸ ਹੈ, ਮੱਛਰਦਾਨੀ ਪਹਿਨ ਲਈ ਹੈ ਕੀ? Ananya Panday ਦਾ ਇਹ ਸਟਾਈਲ ਜੋ ਆ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਲੋਕਾਂ ਦੇ ਵੱਲੋਂ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ। ਤੁਹਾਨੂੰ Ananya Panday ਦਾ ਇਹ ਡਰੈਸ ਕਿਵੇਂ ਦਾ ਲੱਗਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਖੋ ਗਏ ਹਮ ਕਹਾਂ ਸਟਾਰ Ananya Panday ਇਨੀ ਦਿਨੀ ਆਪਣੀ ਫਿਲਮ ਦੀ ਸਕਸੈਸ ਦਾ ਜਸ਼ਨ ਮਨਾ ਰਹੀ ਹੈ। ਇਸ ਫਿਲਮ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਤਾਂ ਦੱਸ ਦਈਏ ਕਿ ਹੁਣ Ananya Panday ਆਪਣੀ ਫਿਲਮਾਂ ਤੋਂ ਇਲਾਵਾ ਆਪਣੀ ਪਰਸਨਲ ਜ਼ਿੰਦਗੀ ਕਰਕੇ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਬਣੀ ਹੋਈ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ Ananya Panday ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਜੋ ਆ ਪੈਰਿਸ ਫੈਸ਼ਨ ਵੀਕ ਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ Ananya Panday ਕੈਟ ਵਾਕ ਕਰਦਿਆਂ ਹੋਇਆਂ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਸ਼ੋਅ ਦੇ ਦੌਰਾਨ ਅਨੰਨਿਆ ਨੇ ਇੱਕ ਅਲੱਗ ਹੀ ਢੰਗ ਦਾ ਕਾਲੇ ਰੰਗ ਦੀ ਨੈਟ ਦੀ ਡਰੈਸ ਪਾਈ ਹੋਈ ਸੀ, ਜਿਸ ਨੂੰ ਦੇਖ ਕੇ ਲੋਕ ਉਹਨਾਂ ਨੂੰ ਟਰੋਲ ਕਰ ਰਹੇ ਨੇ। ਇੱਕ ਯੂਜ਼ਰ ਨੇ ਇਸੇ ਡਰੈਸ ਦੇ ਉੱਤੇ ਕਮੈਂਟ ਕੀਤਾ ਕਿ ਉਰਫੀ ਪਾਰਟ ਟੂ। ਉੱਥੇ ਦੂਜੇ ਯੂਜ਼ਰ ਨੇ ਲਿਖਿਆ, ਇਹ ਕਿਸ ਤਰੀਕੇ ਦੀ ਡਰੈਸ ਹੈ, ਮੱਛਰਦਾਨੀ ਪਹਿਨ ਲਈ ਹੈ ਕੀ? Ananya Panday ਦਾ ਇਹ ਸਟਾਈਲ ਜੋ ਆ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਲੋਕਾਂ ਦੇ ਵੱਲੋਂ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ। ਤੁਹਾਨੂੰ Ananya Panday ਦਾ ਇਹ ਡਰੈਸ ਕਿਵੇਂ ਦਾ ਲੱਗਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।